ਜਿਹੜੇ ਦਿੱਲੀ ਵਾਲੇ ਜਿਹੜੇ ਇਹਨਾਂ ਦੇ ਆਕਾ ਹੈ, ਉਹਨਾਂ ਦੀਆਂ ਬੱਸਾਂ ਸਾਡੇ ਆ ਕੇ ਇੱਥੇ ਪੈਣਗੀਆਂ, ਉਹ ਪਾ ਕੇ ਤੇ ਜਿਹੜਾ ਇਸ ਅਦਾਰਿਆਂ ਨੂੰ ਖਤਮ ਕੀਤਾ ਜਾਊਗਾ। ਜਿਹੜੀਆਂ ਰੋਡਵੇਜ ਦੇ ਵਿੱਚ ਪਨਬੱਸ ਦੇ ਵਿੱਚ ਵੋਲਵੋ ਤੇ HBSC ਬੱਸਾਂ ਪਾ ਰਹੇ ਆ, ਉਹ ਦਿੱਲੀ ਦੇ ਆਕਾ ਦੀਆਂ ਡਾਇਰੈਕਟਲੀ ਤੌਰ ਦੇ ਉੱਤੇ ਲਗਾਤਾਰ ਮੰਤਰੀ ਤੇ ਇੱਥੋਂ ਤੱਕ ਜਿਹੜਾ ਮੰਤਰੀ ਦੇ ਉੱਤੇ ਮੁੱਖ ਮੰਤਰੀ ਤੱਕ ਵੀ ਜਿਹੜਾ ਇਹ ਚੀਜ਼ ਕਹਿਤੀ ਵੀ ਤੁਸੀਂ ਜੋ ਕਹੋਗੇ ਅਸੀਂ ਕਰ ਲੈਂਦੇ ਹਾਂ, ਪਰ ਸਾਨੂੰ ਜਿਹੜੀਆਂ ਸਾਡੀਆਂ ਕਿਲੋਮੀਟਰ ਸਕੀਮ ਦੀਆਂ ਬੱਸਾਂ ਸਾਨੂੰ ਉਹ ਪਾਉਣ ਦਿਓ। ਜਿਹੜੇ ਟਰਾਂਸਪੋਰਟ ਮੰਤਰੀ ਦੇ ਉਹਨਾਂ ਦੇ ਜ਼ਬਾਨ ਦੇ ਵਿੱਚੋਂ ਵੀ ਇਹ ਨਿਕਲ ਗਿਆ ਕਿ ਸਾਡੇ ਦਿੱਲੀ ਵਾਲਿਆਂ ਨੇ ਜਿਹੜੀਆਂ ਪਾਉਣੀਆਂ, ਅਸੀਂ ਇੱਕੋ ਹੀ ਕੰਪਨੀ ਦੇ ਉੱਤੋਂ ਬੱਸਾਂ ਲੈ ਕੇ ਇਹ ਜਿਹੜਾ ਸਾਰੇ ਦਾ ਸਾਰਾ ਕੁਹਾੜਾ ਜਿਹੜਾ ਅਸੀਂ ਚਲਾਉਣਾ। ਮੈਨੂੰ ਇਹ ਕਹਿਣ ਚ ਗੁਰੇਜ਼ ਨਹੀਂ, ਸਾਡੇ ਕੋਲੇ ਬੱਸਾਂ ਖੜੀਆਂ ਇਹਨਾਂ ਦੇ MLA ਸਾਹਿਬ ਦੀਆਂ। ਇੱਥੋਂ ਤੱਕ ਕਿ DSP ਨੇ ਤਾਂ ਇੱਥੋਂ ਤੱਕ ਕਹਿਤਾ ਸੀਗਾ ਵੀ ਇਹਨਾਂ ਬੱਸਾਂ ਨੂੰ ਬਾਹਰ ਕੱਢ ਦਿਓ, ਬਾਕੀ ਦਾ ਕੁਛ ਅਸੀਂ ਸਾਰ ਲਾਂਗੇ। ਠੀਕ ਹੈ। ਸਰਕਾਰ ਬਣਨ ਤੋਂ ਪਹਿਲਾਂ ਸਾਡੇ ਮੁਲਾਜ਼ਮ ਸਾਥੀਆਂ ਨੇ ਬੱਸਾਂ ਦੇ ਵਿੱਚ ਪ੍ਰਚਾਰ ਵੀ ਕੀਤਾ। ਸਾਨੂੰ ਇਹ ਨਹੀਂ ਪਤਾ ਸੀਗਾ ਵੀ ਇਹ ਬਦਲਾਅ ਇੰਨਾ ਹੀ ਜ਼ਿਆਦਾ ਘੁੰਮ ਜਾਊਗਾ। ਇਹ ਪਹਿਲੀ ਵਾਰੀ ਬਦਲਾਅ ਆਇਆ ਪਿਛਲੇ 70 ਸਾਲਾਂ ਦੇ ਵਿੱਚ, ਜਿਹੜਾ ਸਰਕਾਰ ਨੂੰ ਮੁਲਾਜ਼ਮਾਂ ਤੋਂ ਡਰ ਲੱਗਣਾ ਸ਼ੁਰੂ ਹੋ ਗਿਆ। 4 ਸਾਲਾਂ ਦੇ ਵਿੱਚ ਨਾ ਤਾਂ ਕੋਈ ਨਵੀਂ ਬੱਸ ਪਾਈ ਗਈ, ਸਰਕਾਰ ਦੀ ਆਪਣੀ ਬੱਸ ਕੋਈ ਨਹੀਂ ਪਾਈ ਗਈ। ਇਹਦੇ ਉਲਟਾ ਸਾਡੀਆਂ ਘੱਟ ਤੋਂ ਘੱਟ ਰੋਡਵੇਜ ਦੇ ਵਿੱਚੋਂ ਵੀ ਜਿਹੜੀਆਂ ਬੱਸਾਂ ਹੈਗੀਆਂ ਜਿਹੜੀਆਂ ਕੰਡਮ ਹੋ ਗਈਆਂ, PRTC ਦੇ ਵਿੱਚੋਂ ਵੀ ਲਗਾਤਾਰ ਕੰਡਮ ਹੋ ਰਹੀਆਂ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਫਰੀਦਕੋਟ ਦੇ ਬੱਸ ਸਟੈਂਡ ਦੇ ਵਿੱਚ ਖੜੇ ਹਾਂ, ਜਿੱਥੇ ਅੱਜ PRTC ਤੇ ਪੰਜਾਬ ਰੋਡਵੇਜ਼ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪ੍ਰਦਰਸ਼ਨ ਪੂਰੇ ਪੰਜਾਬ ਭਰ ਦੇ ਵਿੱਚ ਹੈ, ਕਿਉਂਕਿ ਕਿਲੋਮੀਟਰ ਸਕੀਮ ਨੂੰ ਲੈ ਕੇ ਜੋ ਸਰਕਾਰ ਬੱਸਾਂ ਲੈ ਕੇ ਆ ਰਹੀ ਉਸ ਦੇ ਵਿਰੋਧ ਦੇ ਵਿੱਚ ਇਹਨਾਂ ਨੇ ਅੱਜ ਪ੍ਰਦਰਸ਼ਨ ਕਰਨਾ ਸੀ। ਤਾਂ ਉਸ ਤੋਂ ਪਹਿਲਾਂ ਇਹਨਾਂ ਦੇ ਆਗੂਆਂ ਤੇ ਪ੍ਰਧਾਨਾਂ ਨੂੰ ਘਰਾਂ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਜਾਂ ਘਰਾਂ ਵਿੱਚ ਨਜ਼ਰਬੰਦ ਕਰ ਲਿਆ। ਉਸ ਵਜੋਂ ਅੱਜ ਪੂਰੇ ਪੰਜਾਬ ਭਰ ਦੇ ਜੋ ਬੱਸ ਸਟੈਂਡ ਨੇ ਉਹਨਾਂ ਦੇ ਵਿੱਚ ਪ੍ਰਦਰਸ਼ਨ ਚੱਲ ਰਿਹਾ। ਤਾਂ ਫਰੀਦਕੋਟ ਦੇ ਵਿੱਚ ਵੀ ਜਿਹੜੇ ਬੱਸ ਦੇ ਉੱਪਰ ਦੋ ਮੁਲਾਜ਼ਮ ਨੇ ਉਹ ਪੈਟਰੋਲ ਦੀਆਂ ਬੋਤਲਾਂ ਲੈ ਕੇ ਚੜ੍ਹ ਚੁੱਕੇ। ਇੱਥੇ ਗੱਲਬਾਤ ਕਰਦੇ ਹਾਂ, ਹੋਰ ਜਿਹੜੇ ਮੁਲਾਜ਼ਮ ਨੇ ਜੋ ਵਰਕਰ ਨੇ ਉਹ ਮੌਜੂਦ ਨੇ। ਬਾਈ, ਸਭ ਤੋਂ ਪਹਿਲਾਂ ਤਾਂ ਜੀ ਕਿਹੜੀਆਂ ਗੱਲਾਂ ਨੂੰ ਲੈ ਕੇ ਜੋ ਅੱਜ ਦਾ ਪ੍ਰਦਰਸ਼ਨ ਤੁਸੀਂ ਹੁਣ ਕਰ ਰਹੇ ਹੋ, ਕਿਉਂਕਿ ਤੁਹਾਡੇ ਜਿਹੜੇ ਪ੍ਰਧਾਨ ਨੇ ਜਾਂ ਆਗੂ ਉਹਨਾਂ ਨੂੰ ਘਰੋਂ ਗ੍ਰਿਫਤਾਰ ਕਰ ਲਿਆ, ਕੀ ਕਹਿਣਾ ਚਾਹੀਦਾ ਤੁਸੀਂ?
ਅੱਜ ਕਿਲੋਮੀਟਰ ਸਕੀਮ ਬੱਸਾਂ ਦਾ ਜਿਹੜਾ ਟੈਂਡਰ ਹੈ ਸਰਕਾਰ ਵੱਲੋਂ ਖੋਲ੍ਹਣਾ ਸੀਗਾ ਜਿਹਦੇ ਰੋਸ ਵਜੋਂ ਸਾਡੀ ਅੱਜ 12 ਤੋਂ 2 ਵਜੇ ਤੱਕ ਗੇਟ ਰੈਲੀ ਸੀ ਪਰ ਸਰਕਾਰ ਦੁਆਰਾ ਜਿਹੜਾ ਜ਼ਬਰ ਦਾ ਰਾਹ ਅਖਤਿਆਰ ਕਰਦੇ ਹੋਏ ਕੱਲ੍ਹ ਸ਼ਾਮ 8 ਵਜੇ ਤੋਂ ਲੈ ਕੇ ਦੇਰ ਰਾਤ 8 ਵਜੇ ਤੋਂ ਲੈ ਕੇ ਸਾਡੇ ਆਗੂਆਂ ਨੂੰ, ਸਟੇਟ ਕਮੇਟੀ ਦੇ ਡੀਪੂ ਕਮੇਟੀਆਂ ਦੇ ਆਗੂਆਂ ਨੂੰ ਜਿਹੜਾ ਡਿਟੇਨ ਕੀਤਾ, ਜਿਹਦੇ ਰੋਸ ਵਜੋਂ ਸਵੇਰੇ ਜਾਣੀ 4 ਵਜੇ ਤੋਂ ਪਹਿਲੇ ਟਾਈਮ ਦੇ ਉੱਤੋਂ ਜਿਹੜਾ ਡੀਪੂ ਬੰਦ ਕਰਕੇ ਸਾਨੂੰ ਇਹ ਪ੍ਰਦਰਸ਼ਨ ਜਿਹੜਾ ਕਰਨਾ ਪਿਆ
ਜੀ, ਜੀ। ਜੀ। ਅੱਛਾ, ਉਸ ਤੋਂ ਬਾਅਦ ਹੁਣ ਦੇਖ ਰਹੇ ਹਾਂ ਜਿਵੇਂ ਪੁਲਿਸ ਹੈ ਵੱਡੀ ਪੱਧਰ ਦੇ ਉੱਤੇ ਜਿਹੜੀ ਪੁਲਿਸ ਲਾ ਦਿੱਤੀ ਗਈ ਹੈ, ਮਤਲਬ ਇਹੋ ਜਿਹਾ ਕਿਹੜਾ ਪ੍ਰਦਰਸ਼ਨ ਸੀਗਾ ਜਿਹੜਾ ਮਤਲਬ ਖਤਰਾ ਲੱਗਾ ਜਾਂ ਇੰਨੀ ਪੁਲਿਸ ਤੁਹਾਡੇ ਕੋਲ ਆ ਗਈ ਇੱਥੇ?
ਇਹ ਹੁਣ ਤੱਕ ਦੇ ਇਤਿਹਾਸ ਦੇ ਵਿੱਚ ਜਿਸ ਤਰ੍ਹਾਂ ਅਸੀਂ ਸਮਝਦੇ ਸੀ ਨਾ ਵੀ ਅਸੀਂ ਬਦਲਾਅ ਆਇਆ ਸਾਡੇ, ਇਹ ਪਹਿਲੀ ਵਾਰੀ ਬਦਲਾਅ ਆਇਆ ਪਿਛਲੇ 70 ਸਾਲਾਂ ਦੇ ਵਿੱਚ, ਜਿਹੜਾ ਸਰਕਾਰ ਨੂੰ ਮੁਲਾਜ਼ਮਾਂ ਤੋਂ ਡਰ ਲੱਗਣਾ ਸ਼ੁਰੂ ਹੋ ਗਿਆ ਵੀ ਜੇਕਰ ਅਸੀਂ ਟੈਂਡਰ ਤੋਂ ਰੋਕਣ ਵਾਸਤੇ ਜੇ ਇਹਨਾਂ ਨੇ ਕੋਈ ਹੜਤਾਲ, ਧਰਨਾ, ਮੁਜ਼ਾਹਰਾ ਜਿਹੜਾ ਕੋਈ ਕਰਦੇ ਆ, ਉਹਨੂੰ ਅਸੀਂ ਪੁਲਿਸ ਬਲ ਨਾਲ, ਜਿਹੜਾ ਪੁਲਿਸ ਸਟੇਟ ਰਾਜ ਕਾਇਮ ਕੀਤਾ ਸਰਕਾਰ ਨੇ, ਉਹਦੇ ਨਾਲ ਦਬਾਉਣਾ ਚਾਹੁੰਦੀ ਆ।
ਜੀ
ਪਰ ਸਰਕਾਰ ਨੂੰ ਇਹ ਨਹੀਂ ਪਤਾ ਜਿਹੜਾ ਪੁਲਿਸ ਜ਼ਬਰ ਹੈ ਉਹ ਜਿਹੜਾ ਜਥੇਬੰਦੀਆਂ ਦੇ ਸਬਰ ਦੇ ਨਾਲ ਜਿਹੜਾ ਉਹਨੂੰ ਤੋੜਿਆ ਵੀ ਜਾ ਸਕਦਾ।
ਜੀ ਅੱਛਾ, ਕੁਝ ਸਮਾਂ ਪਹਿਲਾਂ ਜਦੋਂ ਸਰਕਾਰ ਬਣਦੀ ਹੈ ਤਾਂ ਉਦੋਂ ਬੜੀਆਂ ਵੀਡੀਓ ਵਾਇਰਲ ਹੋਈਆਂ ਸੀਗੀਆਂ, ਜਿਹੜੇ PRTC Punjab roadways ਦੇ ਮੁਲਾਜ਼ਮ ਹੈ ਭੰਗੜੇ ਪਾ ਰਹੇ ਸੀ ਇਸੇ ਬੱਸ ਸਟੈਂਡਾਂ ਦੇ ਵਿੱਚ। ਮਤਲਬ ਅੱਜ ਤੁਹਾਨੂੰ ਪਛਤਾਵਾ ਹੋ ਰਿਹਾ ਉਹ ਸਰਕਾਰ ਚੁਣ ਕੇ?
ਇਹਦੇ ਵਿੱਚ ਕੋਈ ਸ਼ੱਕ ਨਹੀਂ, ਸਰਕਾਰ ਬਣਨ ਤੋਂ ਪਹਿਲਾਂ ਸਾਡੇ ਮੁਲਾਜ਼ਮ ਸਾਥੀਆਂ ਨੇ ਬੱਸਾਂ ਦੇ ਵਿੱਚ ਪ੍ਰਚਾਰ ਵੀ ਕੀਤਾ। ਉਸ ਸਮੇਂ ਜਿਹੜਾ ਸੁਪਰੀਮੋ ਕੇਜਰੀਵਾਲ ਤੇ ਭਗਵੰਤ ਮਾਨ ਨੇ ਸਾਡੇ ਨਾਲ ਵਾਅਦਾ ਵੀ ਕੀਤਾ ਵੀ ਸਰਕਾਰ ਆਉਣ ਸਾਰ ਠੇਕੇਦਾਰੀ ਖਤਮ ਕਰਕੇ ਜਿਹੜੀ ਪੰਜਾਬ ਦੇ ਵਿੱਚ PRTC ਤੇ ਪੰਜਾਬ ਰੋਡਵੇਜ਼ ਜਿਹੜੀਆਂ ਦੋਵਾਂ ਬੱਸਾਂ ਦਾ ਬੋਲਬਾਲਾ ਹੋਊਗਾ। ਪਰ ਸਾਨੂੰ ਇਹ ਨਹੀਂ ਪਤਾ ਸੀਗਾ ਵੀ ਇਹ ਬਦਲਾਅ ਇੰਨਾ ਹੀ ਜ਼ਿਆਦਾ ਘੁੰਮ ਜਾਊਗਾ ਕਿ ਇਹਨਾਂ ਦੋਵਾਂ ਅਦਾਰਿਆਂ ਨੂੰ ਖਤਮ ਕਰਕੇ ਤੇ ਪ੍ਰਾਈਵੇਟ ਦੇ ਰਾਹ ਦੇ ਵਿੱਚ ਆ ਕੇ ਜਿਹੜਾ ਲਗਾਤਾਰ ਪ੍ਰਾਈਵੇਟੇਸ਼ਨ ਨੂੰ ਬੜਾਵਾ ਦੇ ਕੇ, ਕੱਲਾ ਪ੍ਰਾਈਵੇਟੇਸ਼ਨ ਦਾ ਬੜਾਵਾ ਨਹੀਂ, ਜਿਹੜੇ ਦਿੱਲੀ ਵਾਲੇ ਜਿਹੜੇ ਇਹਨਾਂ ਦੇ ਆਕਾ ਹੈ ਉਹਨਾਂ ਦੀਆਂ ਬੱਸਾਂ ਸਾਡੇ ਆ ਕੇ ਇੱਥੇ ਪੈਣਗੀਆਂ, ਉਹ ਪਾ ਕੇ ਤੇ ਜਿਹੜਾ ਇਸ ਅਦਾਰਿਆਂ ਨੂੰ ਖਤਮ ਕੀਤਾ ਜਾਊਗਾ।
ਜੀ
ਇਹਦੇ ਤੇ ਸਾਨੂੰ ਅਫਸੋਸ ਵੀ ਹੈ ਵੀ ਇਹ ਸਾਡਾ ਜਿਹੜਾ ਫੈਸਲਾ ਜਿਹਨੂੰ ਅਸੀਂ ਆਪਦੇ ਆਪ ਨੂੰ ਪੂਰਾ ਖੁਸ਼ੀ ਨਾਲ ਲੈ ਕੇ ਆਏ ਸੀ ਸਰਕਾਰ, ਅੱਜ ਸਾਨੂੰ ਇਹ ਤੇ ਅਫਸੋਸ ਆ ਵੀ ਅਸੀਂ ਗਲਤ ਕਰ ਬੈਠੇ।
ਮਤਲਬ ਜਿਹੜੀ ਇੱਕ ਤਾਂ ਹੁੰਦੀ ਹੈ ਪ੍ਰਾਈਵੇਟਾਈਜੇਸ਼ਨ, ਪਰ ਤੁਹਾਨੂੰ ਇਹ ਖਾਸਿਆ ਕਿ ਜਿਹੜੇ ਦਿੱਲੀ ਵਾਲੇ ਬੈਠੇ ਨੇ, ਜਿਹੜੇ ਹਾਰੇ ਹੋਏ ਨੇ ਉਮੀਦਵਾਰ, ਇਹਨਾਂ ਦੇ ਮੁੱਖ ਮੰਤਰੀ ਹਾਰੇ ਹੋਏ ਆ, ਉਹ ਇੱਥੇ ਆਉਣਗੇ ਹੁਣ?
ਆਉਣਗੇ ਕੀ, ਤੁਸੀਂ ਦੋ ਚੀਜ਼ ਵੇਖ ਲਓ, ਪਿਛਲੇ ਦਿਨਾਂ ਦੇ ਵਿੱਚ ਗਿਣਤੀ ਦੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ, ਉਹਦੇ ਵਿੱਚ ਬੱਸਾਂ ਤੁਹਾਨੂੰ ਆਮ ਘੁੰਮਦੀਆਂ ਮਿਲ ਜਾਣਗੀਆਂ, ਕੋਈ J&K ਤੇ ਯੂਪੀ ਦੀਆਂ ਦੇ ਉੱਤੇ ਤਾਂ ਇਹਨਾਂ ਨੇ ਸਟਿੱਕਰ ਲਾ ਕੇ ਲੈ ਕੇ ਆਂਦੀਆਂ।
ਜੀ
J&K ਦੀਆਂ ਫਰੀਦਕੋਟ ਦੇ ਵਿੱਚ ਅੱਜ 4 ਬੱਸਾਂ ਜਿਨ੍ਹਾਂ ਦੇ ਉੱਤੇ ਫਲੈਕਸ ਲਾਏ ਹੋਏ ਸੀ ਉਹ ਖੜੀਆਂ ਸੀ।
ਜੀ
ਜਿਹੜੀਆਂ ਰੋਡਵੇਜ ਦੇ ਵਿੱਚ ਪਣ ਬੱਸ ਦੇ ਵਿੱਚ ਵੋਲਵੋ ਤੇ HBSC ਬੱਸਾਂ ਪਾ ਰਹੇ ਆ, ਉਹ ਦਿੱਲੀ ਦੇ ਆਕਾ ਦੀਆਂ ਡਾਇਰੈਕਟਲੀ ਤੌਰ ਦੇ ਉੱਤੇ ਲਗਾਤਾਰ ਮੰਤਰੀ ਤੇ ਇੱਥੋਂ ਤੱਕ ਜਿਹੜਾ ਮੰਤਰੀ ਦੇ ਉੱਤੇ ਮੁੱਖ ਮੰਤਰੀ ਤੱਕ ਵੀ ਜਿਹੜਾ ਇਹ ਚੀਜ਼ ਕਹਿਤੀ ਵੀ ਤੁਸੀਂ ਜੋ ਕਹੋਗੇ ਅਸੀਂ ਕਰ ਲੈਂਦੇ ਹਾਂ, ਪਰ ਸਾਨੂੰ ਜਿਹੜੀਆਂ ਸਾਡੀਆਂ ਕਿਲੋਮੀਟਰ ਸਕੀਮ ਦੀਆਂ ਬੱਸਾਂ ਸਾਨੂੰ ਉਹ ਪਾਉਣ ਦਿਓ। ਪਾਉਣ ਦਾ ਕਾਰਨ ਕਿਤੇ ਦਬੀ ਜ਼ਬਾਨ ਦੇ ਵਿੱਚ ਜਿਹੜੇ ਟਰਾਂਸਪੋਰਟ ਮੰਤਰੀ ਦੇ ਉਹਨਾਂ ਦੇ ਜ਼ਬਾਨ ਦੇ ਵਿੱਚੋਂ ਵੀ ਇਹ ਨਿਕਲ ਗਿਆ ਕਿ ਸਾਡੇ ਦਿੱਲੀ ਵਾਲਿਆਂ ਨੇ ਜਿਹੜੀਆਂ ਪਾਉਣੀਆਂ, ਅਸੀਂ ਇੱਕੋ ਹੀ ਕੰਪਨੀ ਦੇ ਉੱਤੋਂ ਬੱਸਾਂ ਲੈ ਕੇ ਇਹ ਜਿਹੜਾ ਸਾਰੇ ਦਾ ਸਾਰਾ ਕੁਹਾੜਾ ਜਿਹੜਾ ਅਸੀਂ ਚਲਾਉਣਾ। ਅਸੀਂ ਲਗਾਤਾਰ ਇਹਦੇ ਉੱਤੇ ਪੂਰਾ ਆਪਦਾ ਜਥੇਬੰਦਕ ਪਹਿਰਾ ਦਿੱਤਾ, ਲਗਾਤਾਰ ਬਹੁਤ ਵਾਰ ਟੈਂਡਰ ਹੈ ਜਿਹੜਾ ਅੱਗੇ ਦੀ ਅੱਗੇ ਪਾਉਂਦੇ ਤੁਰੇ ਗਏ, ਪਰ ਰੱਦ ਨਹੀਂ ਇਹਨਾਂ ਨੇ ਕੀਤੇ। ਅੱਜ ਜਿਹੜਾ ਪੁਲਿਸ ਜ਼ਬਰ ਦੇ ਨਾਲ ਅੱਜ ਇਹ ਦਬਾ ਕੇ ਅੱਜ ਟੈਂਡਰ ਖੋਲ੍ਹ ਕੇ ਜਿਹੜਾ ਕਿਲੋਮੀਟਰ ਸਕੀਮ ਬੱਸਾਂ ਪਾਉਣੀਆਂ ਚਾਹੁੰਦੇ ਸੀਗੇ, ਪਰ ਦੇਖੋ, ਉਹਨਾਂ ਦਾ ਜ਼ਬਰ ਤੇ ਸਾਡਾ ਸਬਰ ਅਸੀਂ ਆਪਦਾ ਪਰਖਾਂਗੇ।
ਜਿਵੇਂ ਲਗਭਗ ਸਾਲ ਸਵਾ ਸਾਲ ਰਹਿ ਗਿਆ ਹੈ ਚੋਣਾਂ ਦੇ ਵਿੱਚ, ਕੀ ਲੱਗਦਾ ਫਿਰ ਇਹ ਸਰਕਾਰ ਨੂੰ ਇਹ ਹੋ ਗਿਆ ਕਿ ਹੁਣ ਪੈਸੇ ਇਕੱਠੇ ਕਰ ਲਈਏ ਜਾਂ ਜਿਹੜੇ ਸਾਡੇ ਨਾਲ ਦੇ ਨੇ ਉਹਨਾਂ ਨੂੰ ਪੈਸੇ ਇਕੱਠੇ ਕਰਵਾ ਦਈਏ, ਜੋ ਆ ਕੁਝ ਕਰਨ ਤੇ ਆ ਗਏ ਨੇ ਹੁਣ?
ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਤੁਸੀਂ ਇੱਥੇ ਦੇਖਿਆ ਹੋਣਾ, ਮੈਨੂੰ ਇਹ ਕਹਿਣ ਚ ਗੁਰੇਜ਼ ਨਹੀਂ, ਸਾਡੇ ਕੋਲੇ ਬੱਸਾਂ ਖੜੀਆਂ ਇਹਨਾਂ ਦੇ MLA ਸਾਹਿਬ ਦੀਆਂ।
ਜੀ
ਇੱਥੋਂ ਤੱਕ ਕਿ DSP ਨੇ ਤਾਂ ਇੱਥੋਂ ਤੱਕ ਕਹਿਤਾ ਸੀਗਾ ਵੀ ਇਹਨਾਂ ਬੱਸਾਂ ਨੂੰ ਬਾਹਰ ਕੱਢ ਦਿਓ, ਬਾਕੀ ਦਾ ਕੁਛ ਅਸੀਂ ਸਾਰ ਲਾਂਗੇ।
ਠੀਕ ਹੈ।
ਜਿਹੜਾ ਇੱਥੋਂ ਤੱਕ ਹਾਲਾਤ ਵੀ ਵਿਗੜੇ ਰਹੇ ਆ ਵੀ ਤੁਸੀਂ ਇਹਨਾਂ ਬੱਸਾਂ ਨੂੰ ਬਾਹਰ ਕੱਢੋ, ਮਜਬੂਰੀ ਵੀ ਸਰਕਾਰ ਦੀ, ਅਸੀਂ ਇਹਨਾਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈਗਾ। ਅੱਜ ਜਿਹੜੇ ਪਾਸੇ ਨੂੰ ਤੁਸੀਂ ਮਰਜ਼ੀ ਲੈ ਜਾਓ, ਜਿਹੜਾ ਇਹਨਾਂ ਦੀ ਲੁੱਟ ਖਸੁੱਟ ਲਗਾਤਾਰ ਜਿਹੜੀ ਹੈਗੀ ਹੈ, ਚਾਹੇ ਉਹ ਸਾਡੇ ਟਾਈਮ ਟੇਬਲਾਂ ਦੇ ਵਿੱਚ, ਚਾਹੇ ਸਾਡੇ ਬੱਸ ਅੱਡਿਆਂ ਦੇ ਵਿੱਚ।
ਜੀ
ਮੈਂ ਕੁਛ ਇਹ ਵੀ ਅਸੀਂ ਨਹੀਂ ਕਹਿ ਸਕਦੇ, ਕਹਿਣੋਂ ਗੁਰੇਜ਼ ਕਰਦਾ ਮੈਂ ਵੀ ਸਾਡੇ ਜਿਹੜੇ ਇਹਨਾਂ ਦੇ ਆਕਾ ਹੈ ਬੈਠੇ ਆ, ਉਹਨਾਂ ਨੇ ਸਾਡੇ ਜਿਹੜੇ ਠੇਕੇ ਦੇ ਵਿੱਚੋਂ ਕੁਛ ਚੀਜ਼ਾਂ, ਸਾਈਕਲ ਸਟੈਂਡ ਕੁਛ ਉਹ ਦੇ ਰਹੇ ਆ, ਉਹ ਖੁਦ ਆਪਦੇ ਚਹੇਤਿਆਂ ਨੂੰ ਦੇ ਕੇ ਉਹਨਾਂ ਦੀ ਲੁੱਟ ਖਸੁੱਟ ਆ ਜਿਹੜੀ ਉਹ ਡਾਇਰੈਕਟਲੀ ਤੌਰ ਦੇ ਉੱਤੇ ਕਰਾ ਰਹੇ ਆ। ਜਿਹੜਾ ਇਹਨਾਂ ਨੇ ਕਰਪਸ਼ਨ ਦਾ ਰਾਹ ਜਿਹੜਾ ਪੂਰਾ ਅਡਾਪਟ ਕੀਤਾ ਹੋਇਆ, ਜਿਹੜਾ ਪੈਸਾ ਇਕੱਠਾ ਕਰਨ ਦਾ ਦਿਸਦਾ ਤਾਂ ਅੱਜ ਇਹ ਹੈ ਵੀ ਅਸੀਂ ਕਿਹੜਾ ਅੱਗੇ ਨੂੰ ਆਉਣਾ, ਜਿੰਨਾ ਇਕੱਠਾ ਹੁੰਦਾ ਅਸੀਂ ਇਕੱਠਾ ਕਰਕੇ ਅਸੀਂ ਆਪਦੇ ਘਰ ਨੂੰ ਲੈ ਜਾਈਏ, ਉਦੋਂ ਬਾਅਦ ਦੇ ਵਿੱਚ ਲੋਕਾਂ ਦਾ ਰੱਬ ਰਾਖਾ।
ਹੁਣ ਕਿੰਨਾ ਸਮਾਂ ਜਿਹੜਾ ਇਹ ਬੱਸ ਸਟੈਂਡ ਬੰਦ ਰਹੂਗਾ ਜਾਂ ਜਿਹੜੀਆਂ ਸੇਵਾਵਾਂ ਨੇ ਤੁਹਾਡੀਆਂ PRTC ਦੀਆਂ ਉਹ ਬੰਦ ਰਹਿਣਗੀਆਂ?
ਜਿੰਨਾ ਸਮਾਂ ਇਹ ਟੈਂਡਰ ਰੱਦ ਨਹੀਂ ਹੁੰਦਾ ਕਿਲੋਮੀਟਰ ਸਕੀਮ ਦਾ, ਤੇ ਸਾਡੇ ਜਿਹੜੇ ਆਗੂ ਜਿੰਨੇ ਵੀ ਡਿਟੇਨ ਕੀਤੇ ਵੇ ਆ ਉਹ ਸਾਡੇ ਰਿਹਾ ਨਹੀਂ ਕੀਤੇ ਜਾਂਦੇ, ਓਨਾ ਚਿਰ ਇਹ ਲਗਾਤਾਰ ਬੰਦ ਰਹੂ।
ਇਸ ਤੋਂ ਬਾਅਦ ਕੋਈ ਅਗਲਾ ਐਕਸ਼ਨ ਵੀ ਦੇਵੋਗੇ, ਤਕੜਾ ਐਕਸ਼ਨ, ਜੇਕਰ ਨਹੀਂ ਕੋਈ ਅਸਰ ਹੁੰਦਾ ਸਰਕਾਰ ਦੇ ਉੱਤੇ?
ਇਹਦੇ ਜਿਹੜੀ ਜੇ ਹਲੇ ਅੱਜ ਨਹੀਂ ਇਸ ਗੱਲ ਦੇ ਉੱਤੇ ਸਰਕਾਰ ਆਉਂਦੀ ਤਾਂ ਰਾਤ ਨੂੰ ਸਟੇਟ ਕਮੇਟੀ ਦੇ ਜਿਹੜੇ ਸਾਡੇ ਸੀਨੀਅਰ ਆਗੂ ਕੁਛ ਬਾਹਰ ਹੈ, ਉਹਨਾਂ ਨਾਲ ਗੱਲ ਕਰਕੇ ਜੋ ਸਾਨੂੰ ਕਾਲ ਦੇਣਗੇ ਅਸੀਂ ਉਹਦੇ ਮੁਤਾਬਕ ਅੱਗੇ ਚੱਲਾਂਗੇ।
ਹੁਣ ਤੁਹਾਡੇ ਕਿੰਨੇ ਸਾਥੀ ਹੈ? ਜਿਵੇਂ ਦੋ ਸਾਥੀ ਤੁਹਾਡੇ ਉਧਰ ਬੱਸ ਉੱਤੇ ਬੈਠੇ ਆ, ਇੱਕ ਸਾਥੀ ਤੁਹਾਡਾ ਉਧਰ ਟੈਂਕੀ ਉੱਤੇ ਚੜ੍ਹਿਆ ਹੋਇਆ, ਹੋਰ ਕਿੰਨੇ ਸਾਥੀ ਇਸ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਆ?
ਨਹੀਂ, ਜਿਹੜੇ ਇਹ ਸਾਡੇ ਤਿੰਨ ਸਾਥੀ ਹੈ ਜਿਹੜੇ ਡਿਟੇਨ ਆ ਸਾਡੇ, ਉਹ ਚਾਰ ਸਾਥੀ ਡਿਟੇਨ ਕੀਤੇ ਹੋਏ ਆ। ਦੋ ਫਰੀਦਕੋਟ ਕੋਤਵਾਲੀ ਦੇ ਵਿੱਚ ਆ, ਦੋ ਨਾ ਇੱਕ ਫਰੀਦਕੋਟ ਕੋਤਵਾਲੀ 'ਚ ਆ, ਦੋ ਸਾਦਕ ਆ ਤੇ ਇੱਕ ਨੂੰ ਜਿਹੜਾ ਘਰ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ। ਚਾਰ ਸਾਥੀ ਆ। ਜਿਹੜਾ ਆਹ ਪ੍ਰਦਰਸ਼ਨ ਆ ਇਹ ਸਿਰਫ ਤੇ ਸਿਰਫ ਸਾਡੇ ਤਿੰਨ ਸਾਥੀ ਆ ਜਿਹੜੇ ਉਹ ਬੱਸਾਂ ਦੇ ਉੱਤੇ ਪੈਟਰੋਲ ਵਾਲੀਆਂ ਬੋਤਲਾਂ ਨਾਲ ਤੇ ਇੱਕ ਜਿਹੜਾ ਪਾਣੀ ਵਾਲੀ ਟੈਂਕੀ ਦੇ ਉੱਤੇ, ਬਾਕੀ ਜਿੰਨਾ ਸਾਡੇ ਸਾਥੀ ਆ ਉਹ ਸਾਰੇ ਇੱਥੇ ਦਰਿਆ।
ਅੱਛਾ, ਮਹਿਕਮੇ ਦੀ ਜੇ ਆਪਾਂ ਗੱਲ ਕਰੀਏ ਤਾਂ ਕੀ ਸਰਕਾਰ ਨੇ ਪੰਜਾਬ ਰੋਡਵੇਜ਼ ਦੇ ਵਿੱਚ ਕੋਈ ਨਵੀਆਂ ਬੱਸਾਂ ਪਾਈਆਂ ਨੇ ਜਾਂ ਪੰਜਾਬ ਸਰਕਾਰ ਨੇ ਇਹਨੂੰ ਪ੍ਰਫੁੱਲਤ ਕਰਨ ਲਈ ਕੁਝ ਕੀਤਾ ਹੈ 4 ਸਾਲਾਂ ਦੇ ਵਿੱਚ ਹੁਣ ਤੱਕ?
4 ਸਾਲਾਂ ਦੇ ਵਿੱਚ ਨਾ ਤਾਂ ਕੋਈ ਨਵੀਂ ਬੱਸ ਪਾਈ ਗਈ, ਸਰਕਾਰ ਦੀ ਆਪਣੀ ਬੱਸ ਕੋਈ ਨਹੀਂ ਪਾਈ ਗਈ। ਇਹਦੇ ਉਲਟਾ ਸਾਡੀਆਂ ਘੱਟ ਤੋਂ ਘੱਟ ਰੋਡਵੇਜ ਦੇ ਵਿੱਚੋਂ ਵੀ ਜਿਹੜੀਆਂ ਬੱਸਾਂ ਹੈਗੀਆਂ ਜਿਹੜੀਆਂ ਕੰਡਮ ਹੋ ਗਈਆਂ, PRTC ਦੇ ਵਿੱਚੋਂ ਵੀ ਲਗਾਤਾਰ ਕੰਡਮ ਹੋ ਰਹੀਆਂ।
ਜੀ
ਇਹ ਕੋਈ ਵੀ ਇਹਨਾਂ ਨੇ ਉਪਰਾਲਾ ਨਹੀਂ ਕੀਤਾ ਇਸ ਅਦਾਰੇ ਨੂੰ ਪ੍ਰਫੁੱਲਤ ਕਰਨ ਵਾਸਤੇ ਵੀ ਬੱਸਾਂ ਪਾਉਣ ਜਾਂ ਕੋਈ ਹੋਰ ਵਿਉਂਤਬੰਦੀ ਕਰਕੇ ਵੀ ਜਿਹਦੇ ਹੋਰ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ।
ਜਿਹੜਾ ਲੋਕਾਂ ਨੂੰ ਸਹੂਲਤ ਮਿਲ ਸਕੇ, ਜਦੋਂ ਕਿ ਸਾਡੀ ਇੱਥੋਂ ਦੀ ਆਬਾਦੀ ਵਾਸਤੇ ਘੱਟ ਤੋਂ ਘੱਟ 10,000 ਬੱਸ ਚਾਹੀਦੀ ਹੈ, ਪਰ ਸਾਡੀਆਂ ਸੜਕਾਂ ਤੇ ਫਿਰਦੀ ਕਿੰਨੀ ਹੈ? 23-2400 ਬੱਸ ਦੋਵਾਂ ਅਦਾਰਿਆਂ ਦੀ, 23-2400 ਬੱਸ ਹੈ।
ਸਿਰਫ ਇੰਨੀ ਹੈ।
ਰੂਟੀਨ 'ਚ ਅਸੀਂ ਦੇਖਦੇ ਹਾਂ ਕਿ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਬੱਸਾਂ ਦੇ ਵਿੱਚ ਲਮਕ ਲਮਕ ਕੇ ਜਾਂਦੀਆਂ, ਤਿੰਨ ਤਿੰਨ ਟਾਈਮਾਂ ਦੇ ਵਿੱਚ ਇੱਕ ਇੱਕ ਬੱਸ ਸਾਡੀ ਜਾ ਰਹੀ ਹੈ। ਇਹਦੇ ਉਲਟਾ ਸਰਕਾਰ ਸਾਡੇ ਹੀ ਮੁਲਾਜ਼ਮਾਂ ਨੂੰ ਦੋਸ਼ੀ ਠਹਿਰਾ ਰਹੀ ਹੈ ਵੀ ਇਹ ਅੱਡਿਆਂ ਤੇ ਨਹੀਂ ਰੋਕਦੇ ਜਾਂ ਇਹ ਨਹੀਂ, ਜਦੋਂ ਕਿ 52 ਸੀਟਡ ਬੱਸ ਦੇ ਵਿੱਚ 150-150 ਤੱਕ ਸਵਾਰੀ ਅਸੀਂ ਜਿਹੜੀ ਲੈ ਕੇ ਜਾਂਦੇ ਹਾਂ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ।